ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਦੁਸਹਿਰੇ ਦਾ ਤਿਉਹਾਰ ਭਵਾਨੀਗੜ੍ਹ ਦੇ ਵਿੱਚ ਬੜੇ ਹੀ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਬੜਾ ਧੂਮਧਾਮ ਨਾਲ ਮਨਾਇਆ ਗਿਆ। ਨੌਜਵਾਨ ਸਭਾ ਦੁਸਹਿਰਾ ਕਮੇਟੀ ਵੱਲੋਂ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਆਗੂ ਖੜੇ ਨਜ਼ਰ ਆ ਰਹੇ ਹਨ, ਜਿਨ੍ਹਾਂ ਵਿੱਚ ਗਿੰਨੀ ਕੱਦ, ਰਿੰਕੂ ਗੋਇਲ, ਕਰਨ ਗਰਗ, ਰੋਵਿਸ਼ ਗੋਇਲ ਜੀ ਅਤੇ ਸੁਸ਼ਾਂਤ ਗਰਗ ਅਤੇ ਜੋਗੇਸ਼ ਕੁਮਾਰ ਜੀ, ਗਿੰਨੀ ਕੱਦ ਜੀ ਅਤੇ ਉਹਨਾਂ ਦੇ ਨਾਲ ਰਵੀ ਹਨੂਮਾਨ ਜਾਗਰਣ ਮੰਡਲੀ ਵਾਲੇ ਅਤੇ ਲਾਡੀ ਬਾਬਾ ਅਤੇ ਇਸ ਮੌਕੇ ਤੇ ਉਹਨਾਂ ਦੇ ਨਾਲ ਐਸਐਚਓ ਮਾਲਵਿੰਦਰ ਸਿੰਘ ਖੜੇ ਹਨ। ਇਸ ਮੌਕੇ ਤੇ ਐਫਸੀਆਈ ਦੇ ਡਾਇਰੈਕਟਰ ਜੀਵਨ ਗਰਗ ਜੀ ਬੈਠੇ ਨਜ਼ਰ ਆ ਰਹੇ ਹਨ। ਰੂਪਚੰਦ ਗੋਇਲ ਜੀ ਵੀ ਨਾਲ ਬੈਠੇ ਨਜ਼ਰ ਆ ਰਹੇ ਹਨ ਅਤੇ ਆਮ ਆਦਮੀ ਪਾਰਟੀ ਦੇ ਆਗੂ ਗੁਰਪ੍ਰੀਤ ਸਿੰਘ ਬਾਬਾ, ਗੁਰਮੀਤ ਸਿੰਘ ਜੀ, ਅਵਤਾਰ ਸਿੰਘ ਤਾਰੀ ਅਤੇ ਗੁਰਪ੍ਰੀਤ ਸਿੰਘ ਆਲੋਵਰਕ ਬੈਠੇ ਨਜ਼ਰ ਆ ਰਹੇ ਹਨ। ਉਹਨਾਂ ਦੇ ਨਾਲ ਗੁਰਤੇਜ ਸਿੰਘ ਰੇਤਗੜ੍ਹ, ਅਰਜੀ ਨਵੀਸ਼ ਵੀ ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਭਾਵ ਸਟੇਡੀਅਮ ਦੇ ਵਿੱਚ ਰਾਵਣ ਅਤੇ ਹਨੂਮਾਨ ਜੀ ਦੇ ਪ੍ਰੋਗਰਾਮ ਚੱਲ ਰਹੇ ਹਨ। ਹਨੂਮਾਨ ਜੀ ਭਜਨ ਦੇ ਵਿੱਚ ਨੱਚਦੇ ਨਜ਼ਰ ਆ ਰਹੇ ਹਨ। ਤੁਸੀਂ ਦੇਖ ਸਕਦੇ ਹੋ, ਸ਼੍ਰੀ ਹਨੂਮਾਨ ਜੀ ਦੇ ਬਣੀ ਹੋਈ ਤਸਵੀਰ ਦੇ ਵਿੱਚ, ਜਿੱਥੇ ਭੋਲੇ ਸ਼ੰਕਰ ਜੀ ਦੇ ਰੂਪ ਦੇ ਵਿੱਚ ਇਹ ਕਲਾਕਾਰ ਪਾਤੜਾਂ ਤੋਂ ਪਹੁੰਚੇ ਸਨ, ਜਿੱਥੇ ਉਹਨਾਂ ਨੇ ਸ਼ਿਵ ਵਿਆਹ ਸਤੀ ਦਾ ਵਿਯੋਗ ਸੰਬੰਧੀ ਕਰਕੇ ਪ੍ਰੋਗਰਾਮ ਦਿਖਾਇਆ, ਕਿਉਂਕਿ ਇਸ ਇਤਿਹਾਸ ਵਿੱਚ ਜੋੜਨੇ ਅਸੀਂ ਆਮ ਦੇਖਦੇ ਹਾਂ ਕਿ ਦੁਸ਼ਹਿਰੇ ਪ੍ਰੋਗਰਾਮ ਦੇ ਵਿੱਚ ਸਿਰਫ ਇਤਿਹਾਸ ਨਾਲ ਨਹੀਂ ਜੋੜਿਆ ਜਾਂਦਾ, ਆਮ ਆਰਕੈਸਟਰਾ ਨੂੰ ਬੁਲਾ ਕੇ ਪ੍ਰੋਗਰਾਮ ਕੀਤੇ ਹਨ। ਤਸਵੀਰਾਂ ਵੀ ਦੇਖ, ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਪਹੁੰਚੇ ਹਨ, ਜਿਨ੍ਹਾਂ ਦੇ ਨਾਲ ਬਿੱਟੂ ਖਾਨ ਅਤੇ ਤਰਸੇਮ ਨੇਤਾ ਜੀ ਬੈਠੇ ਨਜ਼ਰ ਆ ਰਹੇ ਹਨ। ਉੱਥੇ ਅੰਮ੍ਰਿਤਪਾਲ ਤੂਰ ਅਤੇ ਮਹੰਤ ਮੀਨਾ ਮਹੰਤ ਜੀ ਵੀ ਬੈਠੇ ਨਜ਼ਰ ਆ ਰਹੇ ਹਨ ਸਟੇਜ ਦੇ ਉੱਪਰ। ਉੱਥੇ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਵੀ ਬੈਠੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਇੱਥੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਸਾਬਕਾ ਐਮਐਲਏ ਅਰਵਿੰਦ ਖੰਨਾ ਜੀ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦਾ ਸੁਸ਼ਾਂਤ ਗਰਗ ਤੇ ਰੋਬਿਸ਼ ਗੋਇਲ ਅਤੇ ਕਰਨ ਗਰਗ ਵੱਲੋਂ ਉਹਨਾਂ ਦਾ ਅਤੇ ਇਸ ਮੌਕੇ ਤੇ ਰਿੰਕੂ ਗੋਇਲ ਜੀ ਵੀ ਖੜੇ ਨਜ਼ਰ ਆ ਰਹੇ ਹਨ ਤੇ ਉਹਨਾਂ ਦੇ ਉਹ ਕੀਤੇ ਜਾ ਰਹੇ ਹਨ। ਇਸ ਮੌਕੇ ਤੇ ਜਪ ਵੈਲਫੇਅਰ ਸੁਸਾਇਟੀ ਦੇ ਐਮਡੀ ਅਤੇ ਪੰਜਾਬ ਇਨਫੋਟੈਕ ਦੇ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਜੀ ਮਿੰਕੂ ਜਵੰਦਾ ਜੀ ਪਹੁੰਚੇ ਹਨ, ਜਿੱਥੇ ਉਹਨਾਂ ਦਾ ਗਰਮਜੋਸ਼ੀ ਵੱਲੋਂ ਨੌਜਵਾਨ ਦੁਸਹਿਰਾ ਕਮੇਟੀ ਵੱਲੋਂ ਉਹਨਾਂ ਦਾ ਸਵਾਗਤ ਕੀਤੇ ਜਾ ਰਹੇ ਹਨ ਅਤੇ ਉਹਨਾਂ ਦੇ ਨਾਲ ਅਵਤਾਰ ਸਿੰਘ ਤਾਰੀ, ਗੁਰਪ੍ਰੀਤ ਸਿੰਘ ਆਲੋਵਾਰ, ਗੁਰਪ੍ਰੀਤ ਸਿੰਘ ਬਾਬਾ ਅਤੇ ਨਾਲ ਰੂਪਚੰਦ ਗੋਇਲ ਤੇ ਹੋਰ ਬੈਠੇ ਨਜ਼ਰ ਆਏ ਨੇ। ਤੇ ਸਟੇਜ ਦੇ ਉੱਪਰ ਤਸਵੀਰਾਂ ਵੀ ਦੇਖ ਸਕਦੇ ਹੋ, ਅਰਵਿੰਦ ਖੰਨਾ ਜੀ ਤਸਵੀਰਾਂ ਵੀ ਦੇਖ ਸਕਦੇ ਹੋ। ਰਾਜਨੀਤਿਕ ਪਾਰਟੀਆਂ ਤੇ ਨਾਲ ਮੀਨਾ ਮਹੰਤ ਜੀ ਬੈਠੇ ਨਜ਼ਰ ਆ ਰਹੇ ਹਨ। ਉਹਨਾਂ ਦੇ ਨਾਲ ਅੰਮ੍ਰਿਤਪਾਲ ਤੂਰ ਜੀ ਨੰਬਰ ਨਾਲ ਆ ਬੈਠੇ ਨਜ਼ਰ ਆ ਰਹੇ ਹਨ। ਉੱਥੇ ਡੀਐਸਪੀ ਰਾਹੁਲ ਕੌਸ਼ਲ ਜੀ ਅਤੇ ਮਾਲਵਿੰਦਰ ਸਿੰਘ ਐਸਐਚਓ ਭਵਾਨੀਗੜ੍ਹ ਵੀ ਖੜੇ ਨਜ਼ਰ ਆ ਰਹੇ ਹਨ। ਇਸ ਮੌਕੇ ਤੇ ਗੁਰਪ੍ਰੀਤ ਸਿੰਘ ਕੰਧੋਲਾ, ਅਤੇ ਹੋਰ ਤਸਵੀਰਾਂ ਵਿੱਚ ਬੈਠੇ ਨਜ਼ਰ ਆ ਰਹੇ ਹਨ। ਉੱਥੇ ਹੀ ਭਾਵ ਤਸਵੀਰਾਂ ਨੇ। ਇਸ ਮੌਕੇ ਤੇ ਗਿੰਨੀ ਕੱਦ ਜੀ ਵੱਲੋਂ ਮੀਨਾ ਮਹੰਤ ਜੀ ਦਾ ਸਨਮਾਨ ਕੀਤਾ ਜਾ ਰਿਹਾ ਹਨ। ਉੱਥੇ ਅਰਵਿੰਦ ਖੰਨਾ ਜੀ ਦਾ ਵੀ ਗਿੰਨੀ ਕੱਦ ਜੀ ਅਤੇ ਰਿੰਕੂ ਗੋਇਲ ਅਤੇ ਸੁਸ਼ਾਂਤ ਗਰਗ ਵੱਲੋਂ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਜੀ ਦਾ ਸਨਮਾਨ ਕੀਤੇ ਜਾ ਰਹੇ ਹਨ। ਉੱਥੇ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜਵੰਦਾ ਅਤੇ ਐਫ ਸੀ ਆਈ ਦੇ ਡਾਇਰੈਕਟਰ ਜੀਵਨ ਗਰਗ ਜੀ ਦਾ ਵੀ ਸਨਮਾਨ ਕੀਤੇ ਜਾ ਰਹੇ ਹਨ। ਉੱਥੇ ਅੰਮ੍ਰਿਤਪਾਲ ਸਿੰਘ ਤੂਰ ਅਤੇ ਉਹਨਾਂ ਦੇ ਨਾਲ ਡੀਐਸਪੀ ਰਾਹੁਲ ਕੌਸ਼ਲ ਜੀ ਅਤੇ ਮਾਲਵਿੰਦਰ ਸਿੰਘ ਐਸਐਚਓ ਭਵਾਨੀਗੜ੍ਹ ਦਾ ਸਨਮਾਨ ਕੀਤੇ ਜਾ ਰਹੇ ਹਨ। ਤਸਵੀਰਾਂ ਦੇਖ ਸਕਦੇ ਹੋ, ਇਸ ਨੌਜਵਾਨ ਸਭਾ ਵੱਲੋਂ ਕਰਾਏ ਗਏ ਦੁਸਹਿਰਾ ਕਮੇਟੀ ਪ੍ਰੋਗਰਾਮ ਦੇ ਵਿੱਚ ਸਾਰੇ ਰਾਜਨੀਤਿਕ ਆਗੂ ਤੇ ਹੋਰ ਸੰਸਥਾਵਾਂ ਦੇ ਵੱਖ-ਵੱਖ ਆਗੂ ਪਹੁੰਚੇ ਹੋਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਸਟੇਡੀਅਮ ਖਚਾ ਖਚ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਪੂਰਾ ਭਾਵ ਇਕੱਠ ਨਜ਼ਰ ਆ ਰਿਹਾ ਹੈ। ਉੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਾਤੜਾਂ ਵੱਲੋਂ ਆਈ ਇੱਕ ਇਹ ਬਹੁਤ ਤਸਵੀਰਾਂ ਕੱਢੀਆਂ ਜਾ ਰਹੀਆਂ ਹਨ, ਜਿੱਥੇ ਮਹਾਦੇਵ ਜੀ ਦੇ ਪ੍ਰੋਗਰਾਮ ਦਾ ਆਯੋਜਨ ਕੀਤਾ ਜਾ ਰਿਹਾ ਹਨ। ਉੱਥੇ ਦੇਖ ਸਕਦੇ ਹੋ ਵੱਖੋ ਵੱਖ ਝਲਕੀਆਂ ਜੋ ਆਪਣੇ ਆਪ ਦੇ ਵਿੱਚ ਨਜ਼ਰ ਆ ਰਹੀਆਂ ਹਨ। ਉੱਥੇ ਹੀ ਹਨੂਮਾਨ ਜਾਗਰਣ ਮੰਡਲੀ ਦੇ ਰਵੀ ਜੀ ਖੜੇ ਨਜ਼ਰ ਆ ਰਹੇ ਹਨ। ਉੱਥੇ ਹੈਪੀ ਸ਼ਰਮਾ ਜੀ ਜੋ ਮਹਾਮਾਈ ਦਾ ਜਗਰਾਤਿਆਂ ਦੇ ਵਿੱਚ ਅਤੇ ਇਸ ਮੌਕੇ ਤੇ ਦੇਖ ਸਕਦੇ ਹੋ ਤਸਵੀਰਾਂ ਵਿੱਚ ਭੋਲੇ ਸ਼ੰਕਰ ਅਤੇ ਪਾਰਵਤੀ ਦੇ ਦ੍ਰਿਸ਼ ਰਾਹੀਂ ਇਤਿਹਾਸ ਨਾਲ ਜੋੜਿਆ ਜਾ ਰਿਹਾ। ਉਸ ਨੂੰ ਸੁਣਾਉਣਾ ਵੱਖ-ਵੱਖ ਆਗੂਆਂ ਨੇ ਇਸ ਮੌਕੇ ਤੇ ਕੀ ਕਿਹਾ ਅਤੇ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਤੇ ਤੁਹਾਨੂੰ ਦਿਖਾਉਣੇ ਆ। ਰਾਵਣ ਦਹਨ ਕਰਨ ਮੌਕੇ ਸਾਬਕਾ ਐਮਐਲਏ ਅਤੇ ਬੀਜੇਪੀ ਦੇ ਪ੍ਰਧਾਨ ਵਾਈਸ ਪ੍ਰਧਾਨ ਅਰਵਿੰਦ ਖੰਨਾ ਜੀ ਅਤੇ ਡਾਕਟਰ ਗੁਰਿੰਦਰ ਸਿੰਘ ਮਿੰਕੂ ਜਵੰਦਾ ਜੀ ਵੱਲੋਂ ਰਾਵਣ ਦਹਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਾਵ ਤਸਵੀਰਾਂ ਵੱਖੋ ਵੱਖ ਝਲਕੀਆਂ ਰਾਹੀਂ ਦਿਖਾਈਆਂ ਜਾ ਰਹੀਆਂ ਹਨ। ਇਸ ਮੌਕੇ ਤੇ ਸਾਬਕਾ ਟਰੱਕ ਯੂਨੀਅਨ ਦੇ ਪ੍ਰਧਾਨ ਹਰਦੀਪ ਸਿੰਘ ਤੂਰ ਵੀ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਿਕਿਉਰਿਟੀ ਇੰਚਾਰਜ ਬਣੇ ਹੋਏ ਸਨਮਾਨ ਕੀਤੇ ਜਾ ਰਹੇ ਹਨ ਵੱਖੋ ਵੱਖ ਆਗੂਆਂ ਦੇ।
ਅਰਵਿੰਦ ਖੰਨਾ ਜੀ ਤੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਤੇ ਪੰਜਾਬ ਇਨਫੋਟੈਕ ਦੇ ਚੇਅਰਮੈਨ ਡਾਕਟਰ ਗੁਰਿੰਦਰਜੀਤ ਸਿੰਘ ਮਿੰਕੂ ਜੀ ਦਾ ਸਨਮਾਨ ਕੀਤੇ ਜਾ ਰਿਹਾ ਤੇ ਜੀਵਨ ਗਰਗ ਜੀ ਦਾ ਵੀ ਸਨਮਾਨ ਕੀਤੇ ਜਾ ਰਹੇ ਹਨ, ਜਿੱਥੇ ਸ਼੍ਰੀ ਰਾਮ ਪਰਿਵਾਰ ਦੀ ਜੋੜੀ ਦੇ ਪਰਿਵਾਰ ਦੀ ਦੇਖੀ ਤਸਵੀਰਾਂ ਦੇ ਵਿੱਚ ਸਨਮਾਨ ਕੀਤੇ ਜਾ ਰਹੇ ਹਨ, ਜਿੱਥੇ ਡੀਐਸਪੀ ਰਾਹੁਲ ਕੌਸ਼ਲ ਤੇ ਐਸਐਚਓ ਮਾਲਵਿੰਦਰ ਦਾ ਵੀ ਸਨਮਾਨ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਰਾਹੁਲ ਬਾਵਾ ਜੀ ਦਾ ਵੀ ਸਨਮਾਨ ਕੀਤਾ ਜਾ ਰਿਹਾ ਹਨ ਅਤੇ ਇਸ ਮੌਕੇ ਤੇ ਨਰਿੰਦਰ ਸ਼ੈਲੀ ਜੀ, ਬੀਜੇਪੀ ਮੰਡਲ ਪ੍ਰਧਾਨ ਜੀ ਦਾ ਸਨਮਾਨ ਕੀਤੇ ਜਾ ਰਹੇ ਹਨ, ਜਿੱਥੇ ਕਲਾ ਫਰਨੀਚਰ ਜੀ ਦਾ ਵੀ ਸਨਮਾਨ ਕੀਤੇ ਜਾ ਰਹੇ ਹਨ। ਇਸ ਮੌਕੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਅਤੇ ਇਸ ਮੌਕੇ ਤੇ ਪ੍ਰਤਾਪ ਸਿੰਘ ਢਿੱਲੋਂ, ਬੀਜੇਪੀ ਜ਼ਿਲ੍ਹਾ ਪ੍ਰਭਾਰੀ ਅਤੇ ਚੌਵੀ Punjab News ਦੇ ਮੈਂਬਰਾਂ ਦਾ ਸਨਮਾਨ ਕੀਤੇ ਜਾ ਰਹੇ ਹਨ। ਕ੍ਰਿਸ਼ਨ ਗਰਗ ਜੀ ਅਤੇ ਰਿਸ਼ਪਿੰਦਰ ਜੀ ਤੇ ਅਸ਼ਵਨੀ ਗਰਗ ਜੀ ਦਾ ਸਨਮਾਨ ਕੀਤੇ ਜਾ ਰਹੇ ਹਨ। ਅਤੇ ਉਹ ਤਸਵੀਰਾਂ ਦਿਖਾਉਣੇ ਆ ਤੁਹਾਨੂੰ, ਰਾਵਣ ਦਹਨ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ। ਇਸ ਮੌਕੇ ਤੇ ਜੀਵਨ ਗਰਗ ਜੀ, ਐਫਸੀਆਈ ਡਾਇਰੈਕਟਰ ਅਰਵਿੰਦ ਖੰਨਾ ਜੀ ਤੇ ਪੰਜਾਬ ਇਨਫੋਟੈਕ ਦੇ ਚੇਅਰਮੈਨ ਮਿੰਕੂ ਜਵੰਦਾ ਜੀ ਵੱਲੋਂ ਰਾਵਣ ਦਹਨ ਕੀਤੇ ਜਾ ਰਹੇ ਹਨ। ਤੇ ਆਓ ਤੁਹਾਨੂੰ ਸੁਣਾਉਣਾ ਔਰ ਕੀ ਕੀ ਕਹਿੰਦੇ ਨਜ਼ਰ ਆਏ।
ਸੁਸ਼ਾਂਤ ਜੀ, ਸੁਸ਼ਾਂਤ ਜੀ, ਮਾੜਾ।
ਬਸ ਰੱਖ ਦੇ। ਲੱਗੀ ਨਹੀਂ ਵੀਰੇ, ਲੱਗੀ ਨਹੀਂ। ਦੁਬਾਰਾ ਲਾਓ ਜੀ। ਤਾਜੀ ਪਿੱਛੇ ਆ ਜਾ ਮੜਾ ਜਾ। ਬਾਬਾ ਲੱਗੀ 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 ਲੱਗੀ। ਉਹ ਵੀਰੇ ਤਾਜੀ ਹੱਥ ਪਿੱਛੇ ਕਰ ਲੈ ਮੜਾ ਜਾ। ਛੱਡ ਦੋ, ਛੱਡ ਦੋ ਵੀਰੇ, ਛੱਡ ਦੋ, ਛੱਡ ਦੋ। ਇੱਕ ਮਿੰਟ ਵੀਰੇ, ਛੱਡੋ। ਇੱਕ ਇੱਕ ਛੱਡੀ ਚਲੋ। ਹਾਂ, ਉੱਪਰ ਉੱਪਰ ਉੱਪਰ।
ਇੱਕ ਮਿੰਟ।
ਸੁਸ਼ਾਂਤ ਵੀਰੇ, ਬੜਾ ਹੱਥ ਵੀਰੇ।
ਜੀਵਨ ਜੀ, ਅੱਜ ਦੁਸਹਿਰੇ ਦਾ ਤਿਉਹਾਰ ਸੀਗਾ, ਨੌਜਵਾਨ ਸਭਾ ਵੱਲੋਂ ਅੱਜ ਦੁਸਹਿਰਾ ਮਨਾਇਆ ਗਿਆ, ਰਾਵਣ ਫੂਕਿਆ ਗਿਆ, ਦਹਨ ਕੀਤਾ ਗਿਆ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਅ, ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਡੇ ਨਗਰ ਦੇ ਸਾਰੇ ਹੀ ਨਗਰ ਨਿਵਾਸੀਆਂ ਨੂੰ ਜ਼ਿਲ੍ਹਾ ਸੰਗਰੂਰ ਔਰ ਵਿਧਾਨ ਸਭਾ ਸੰਗਰੂਰ ਦੇ ਸਾਰੇ ਪਤਵੰਤੇ, ਸਾਰੇ ਨਗਰ ਨਿਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ, ਦੁਸਹਿਰੇ ਦੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਅੱਜ ਦੇ ਦਿਨ ਭਗਵਾਨ ਰਾਮ ਨੇ ਰਾਵਣ ਨੂੰ ਮਾਰ ਕੇ ਇੱਕ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਜਿਹੜਾ ਪ੍ਰਤੀਕ ਹੈ, ਇਹ ਤਿਉਹਾਰ ਸਾਡੇ ਲਈ ਬਹੁਤ ਪ੍ਰੇਰਨਾਦਾਇਕ ਹੈ। ਅੱਜ ਭਵਾਨੀਗੜ੍ਹ ਦੇ ਵਿੱਚ ਵਿੱਚ ਯੁਵਾ ਕਲੱਬ ਹੈ ਜਿਹੜਾ ਸਾਡਾ, ਉਹਨਾਂ ਨੇ ਇਸ ਦਾ ਇੱਕ ਭਵਿਆ ਪ੍ਰੋਗਰਾਮ ਅੱਜ ਸਟੇਡੀਅਮ ਦੇ ਵਿੱਚ ਕੀਤਾ ਸੀ। ਔਰ ਮੇਰਾ ਖਿਆਲ ਹੈ ਜਿੰਨੀ ਕੁ ਦੇਰ ਦਾ ਮੈਂ ਇਸ ਭਵਾਨੀਗੜ੍ਹ ਦੇ ਵਿੱਚ ਤੇ ਅਸੀਂ ਜਨਮ ਇੱਥੇ ਹੀ ਹੋਇਆ, ਪਹਿਲੀ ਵਾਰ ਐਸਾ ਪ੍ਰੋਗਰਾਮ ਦੇਖਿਆ ਵੀ ਜਿਹੜੀ ਉੱਥੇ ਸਟੇਜ ਲੱਗੀ ਉਹ ਟੋਟਲ ਸਾਡੇ ਹਿੰਦੂ ਕਲਚਰ ਦੇ ਮੁਤਾਬਕ ਸੱਭਿਆਚਾਰਕ, ਮਤਲਬ ਜਿਹੜੀ ਸਟੇਜ ਸੀਗੀ ਉਹ ਉਹ ਲੱਗੀ, ਧਾਰਮਿਕ ਸਟੇਜ ਕਹੂੰਗਾ ਮੈਂ, ਕਿਉਂਕਿ ਕਈ ਵਾਰ ਪੰਜਾਬੀ ਗਾਣੇ ਜਾਂ ਕਿਸੇ ਤਰ੍ਹਾਂ ਦੀਆਂ ਹੋਰ ਸਟੇਜਾਂ ਲੱਗਦੀਆਂ ਸੀ। ਇਹਦੇ ਲਈ ਮੈਂ ਨੌਜਵਾਨ ਸਭਾ ਦੇ ਜਿਹੜੇ ਸਾਰੇ ਅਹੁਦੇਦਾਰ ਨੇ, ਖਾਸ ਕਰਕੇ ਰਿੰਕੂ ਜੀ ਔਰ ਉਹਨਾਂ ਦੀ ਟੀਮ, ਜਿਹਦੇ 'ਚ ਅਸ਼ਵਨੀ ਜੀ ਵੀ ਨੇ ਨਦਾਮਪੁਰ ਵਾਲੇ, ਅਤੇ ਹੋਰ ਵੀ ਸਾਰੇ ਜਿਹੜੇ ਇਹਨਾਂ ਦੇ ਮਿੱਤਰ ਪਿਆਰੇ ਸਾਰੇ ਲੱਗੇ ਨੇ ਨਾਲ ਇਹਨਾਂ ਦੀ ਟੀਮ, ਉਹਨਾਂ ਨੂੰ ਮੈਂ ਜਿੱਥੇ ਵਧਾਈ ਦਿੰਦਾ ਔਰ ਉਹਨਾਂ ਦੀ ਸੋਚ 'ਤੇ ਮੈਂ ਮੈਂ ਮਤਲਬ ਉਹਨਾਂ ਨੂੰ ਧੰਨਵਾਦ ਨਹੀਂ ਕਰ ਸਕਦਾ, ਕਿਹੜੇ ਸ਼ਬਦਾਂ ਨਾਲ ਕਰਾਂ, ਵੀ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਕ ਧਾਰਮਿਕ ਸਟੇਜ ਲਾ ਕੇ ਇਸ ਵਾਰ ਪਹਿਲੀ ਵਾਰ ਦੁਸਹਿਰੇ ਦਾ ਪ੍ਰੋਗਰਾਮ ਹੋਇਆ। ਔਰ ਦੂਸਰੀ ਗੱਲ ਮੈਨੇਜਮੈਂਟ ਦੀ, ਬੜੇ ਅੱਛੇ ਤਰੀਕੇ ਦੇ ਨਾਲ ਐਡੀ ਵੱਡੀ ਕਰਾਊਡ ਨੂੰ ਮੇਨਟੇਨ ਕੀਤਾ, ਜਿੱਥੇ ਪ੍ਰਸ਼ਾਸਨਿਕ ਅਧਿਕਾਰੀ ਡੀ ਐਸ ਪੀ ਕੌਸ਼ਲ ਸਾਹਿਬ ਅਤੇ ਉਹਨਾਂ ਦੀ ਸਾਰੀ ਟੀਮ, ਐਸ ਐਚ ਓ ਭਵਾਨੀਗੜ੍ਹ, ਇਹ ਸਾਰੇ ਲੋਕਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਮੈਨੇਜ ਕਰਕੇ ਔਰ ਮੇਰਾ ਖਿਆਲ ਹੈ ਵੀ ਲੋਕਾਂ ਨੇ ਸਾਰਾ ਇਸ ਪ੍ਰੋਗਰਾਮ ਦਾ, ਤਿਉਹਾਰ ਦਾ ਆਨੰਦ ਉਠਾਇਆ।
ਮੇਰਾ ਨਾਮ ਸੁਸ਼ਾਂਤ ਗਰਗ ਹੈ ਜੀ।
ਹਾਂ, ਅੱਜ ਉਰੇ ਦੁਸਹਿਰੇ ਦਾ ਪ੍ਰੋਗਰਾਮ ਕਰਾਇਆ ਗਿਆ ਸਟੇਡੀਅਮ 'ਚ, ਕੀ ਕਹੋਗੇ?
ਅਸੀਂ ਪਹਿਲਾਂ ਸਾਰੇ ਨਗਰ ਨਿਵਾਸੀਆਂ ਨੂੰ ਦੁਸਹਿਰੇ ਦੇ ਲੱਖ ਲੱਖ ਵਧਾਈਆਂ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਹੁੰਮ ਹੁਮਾ ਕੇ ਇੱਥੇ ਪਹੁੰਚੇ, ਪ੍ਰੋਗਰਾਮ ਆਨੰਦ ਮਾਣਿਆ ਤੇ ਬਹੁਤ ਹੀ ਮਰਿਆਦਾ ਨਾਲ, ਸੁੱਖ ਸ਼ਾਂਤੀ ਨਾਲ ਇਹ ਪ੍ਰੋਗਰਾਮ ਨੂੰ ਪੂਰ ਚਾੜਿਆ। ਬਹੁਤ ਬਹੁਤ ਧੰਨਵਾਦ। ਤੁਸੀਂ ਜੋ ਇਹ ਅੱਜ ਦਾ ਸਾਥ ਦਿੱਤਾ ਸਾਡਾ, ਤਨੋਂ ਮਨੋਂ ਧਨੋਂ ਅਸੀਂ ਬਹੁਤ ਤੁਹਾਡੇ ਰਿਣੀ ਆ। ਅਗਲੀ ਵਾਰ ਦਾ ਪ੍ਰੋਗਰਾਮ ਅਸੀਂ ਤੁਹਾਡੇ ਨੂੰ ਸਾਰਿਆਂ ਹੀ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਇਦੋਂ ਵੀ ਵੱਡਾ ਕਰਾਵਾਂਗੇ। ਸਾਨੂੰ ਤੁਹਾਡਾ ਸਾਥ ਚਾਹੀਦਾ ਸ਼ਹਿਰ ਨਗਰ ਵਾਸੀਆਂ ਦਾ, ਤੇ ਆਉਣ ਵਾਲੇ ਸੰਗਤ ਨੂੰ ਕਹਿੰਦੇ ਆ ਜੀ ਵੀ ਸਾਡਾ ਇਦਾਂ ਹੀ ਹਮੇਸ਼ਾ ਸਾਥ ਦਿੰਦੇ ਰਹੀਓ।
ਕਰਨ ਗਰਗ ਜੀ, ਭਵਾਨੀਗੜ੍ਹ। ਦੁਸਹਿਰੇ ਦਾ ਪ੍ਰੋਗਰਾਮ ਬਹੁਤ ਵਧੀਆ ਹੋਇਆ ਜੀ ਸਾਡਾ ਸਾਰਾ, ਮਤਲਬ ਸਿਸਟਮ ਵਧੀਆ ਸੀਗਾ, ਸਾਰਾ ਪ੍ਰਬੰਧ ਵਧੀਆ ਕੀਤੇ ਹੋਏ, ਪ੍ਰਸ਼ਾਸਨ ਦਾ ਪੂਰਾ ਵਧੀਆ ਸਾਥ ਸੀ, ਤੁਹਾਡੇ ਮੀਡੀਆ ਦਾ ਵਧੀਆ ਸਾਥ ਸੀਗਾ, ਬਹੁਤ ਵਧੀਆ ਹੋਇਆ ਪ੍ਰੋਗਰਾਮ ਸਾਰਾ।
ਹਾਂ, ਕਿਵੇਂ ਦੇਖਦੇ ਹੋ ਕਿ ਦੇਖਦੇ ਹੋ ਵੀ ਜਿਹੜੇ ਪ੍ਰੋਗਰਾਮ ਸੀ, ਆਮ ਲੋਕ ਡੀਜੇ ਸਾਊਂਡ ਦੇ ਦੂਜੇ ਤੇ ਚਾਰ ਲੈ ਕੇ ਆਉਂਦੇ ਨੇ, ਪਰ ਤੁਸੀਂ ਇਤਿਹਾਸ ਨਾਲ ਜੋੜਿਆ, ਰਾਮਚੰਦਰ ਜੀ ਨੇ ਝਾਕੀਆਂ ਕੱਢੀਆਂ, ਦਿਖਾਇਆ ਕਿ ਕਿਵੇਂ ਸਾਡਾ ਇਤਿਹਾਸ, ਉਹਨੂੰ ਨੌਜਵਾਨਾਂ ਜੋੜ ਕੇ ਗੱਲ।
ਇਹ ਪ੍ਰੋਗਰਾਮ ਜਿਹੜਾ ਹੈ ਆਪਣਾ ਧਾਰਮਿਕ ਪ੍ਰੋਗਰਾਮ ਹੈ, ਇਹਨੂੰ ਅਸੀਂ ਧਰਮ ਨਾਲ ਹੀ ਲੈ ਕੇ ਚੱਲੇ ਹਾਂ। ਝਾਕੀਆਂ ਦਾ ਪ੍ਰੋਗਰਾਮ ਇਸ ਕਰਕੇ ਕੱਢਿਆ ਗਿਆ ਹੈ, ਧਾਰਮਿਕ ਹੋਇਆ, ਇਹਨੂੰ ਧਰਮ ਨਾਲ ਹੀ ਜੁੜਿਆ ਜਾਵੇ।
ਅਹ ਕਿਵੇਂ ਦੇਖਦੇ ਹੋ ਅੱਜ ਜਿਵੇਂ ਲੋਕਾਂ ਨੇ ਪੂਰਾ ਕਿੰਨਾ ਕੁ ਉਤਸ਼ਾਹ ਰਿਹਾ?
ਪ੍ਰੋਗਰਾਮ ਬਹੁਤ ਵਧੀਆ ਰਿਹਾ ਜੀ, ਸੁੱਖ ਸ਼ਾਂਤੀ ਨਾਲ ਨਿਬੜ ਗਿਆ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਮੇਰਾ ਨਾਮ ਰਣਜੀਤ ਸਿੰਘ ਜੀ। ਬਹੁਤ ਵਧੀਆ ਜੀ। ਆ ਮਤਲਬ ਕਿ ਸ਼ਹਿਰ ਦੇ ਜਿੰਨੇ ਵੀ ਇਕੱਠ ਹੁੰਦਾ ਗਾ, ਉਹਨਾਂ ਦਾ ਬਹੁਤ ਸਹਿਯੋਗ ਰਹਿੰਦਾ ਗਾ। ਬਸ ਥੋੜ੍ਹੇ ਮੋਟੇ ਕੁਛ ਦੀ ਲੋਕ ਤੁਹਾਨੂੰ ਪਤਾ ਹੀ ਹੈ ਵੀ ਆਉਂਦੇ ਕਰਦੇ ਰਹਿੰਦੇ ਆ। ਵੈਸੇ ਬਹੁਤ ਵਧੀਆ ਰਹਿੰਦਾ ਹੈਗਾ, ਆਏ ਸਾਲ ਸਾਡੇ ਲਈ ਵੀ ਹੁੰਦਾ ਕੰਮ।
ਅਤੇ ਬਾਕੀ ਤੁਹਾਨੂੰ ਪਤਾ ਹੀ ਆ, ਬਾਬਾ ਇਹਨਾਂ ਨੂੰ ਚੜ੍ਹਦੀਆਂ ਕਲਾਂ ਦੇਵੇ, ਅੱਗੇ ਤੋਂ ਹੋਰ ਵੱਡਾ ਹੋਵੇ ਤਾਂ ਸਾਡੇ ਹੋਰ ਮੁੰਡੇ ਵਧਣ, ਕਿਉਂਕਿ ਐਤਕੀ ਮੁੰਡੇ ਵੱਧ ਗਏ ਤੇ ਪੰਦਰਾਂ ਲਵਾਏ ਐਤਕੀ ਬਾਈ ਉਹਨਾਂ ਨੇ। ਪਹਿਲਾਂ ਮੁੰਡੇ ਦਸ ਹੁੰਦੇ ਤੇ ਐਤਕੀ ਪੰਦਰਾਂ ਕਰਤੇ ਤੇ ਬਾਈ ਉਹਨੇ ਕਹਿੰਦੇ ਵੀ ਥੋੜ੍ਹਾ ਜਿਹਾ ਇਕੱਠ ਜ਼ਿਆਦਾ ਹੋ ਜਾਂਦਾ ਵੱਧ।
ਨੌਜਵਾਨ ਸਭਾ ਦੁਸਹਿਰਾ ਮੇਲਾ ਕਰਾਉਂਦੀ ਹੈ, ਵਧੀਆ ਉਪਰਾਲਾ ਕਰਦੀ ਹੈ, ਇਤਿਹਾਸ ਨਾਲ ਜੋੜਦੀ ਹੈ। ਕਿਉਂਕਿ ਅਗਰ ਗੱਲ ਕਰੀਏ, ਚੀਜ਼ਾਂ ਲੁਪਤ ਹੋ ਰਹੀਆਂ ਨੇ, ਪਰ ਕਿਵੇਂ ਦੇਖਦੇ?
ਇਹ ਬਹੁਤ ਵਧੀਆ ਗੱਲ ਆ ਜੀ। ਆਪਾਂ ਕਹਿੰਦਾ ਨੌਜਵਾਨ ਰਿੰਕੂ ਵੀਰਾ ਹੋ ਗਿਆ, ਖੱਦ ਭਾਜੀ ਹੋ ਗਏ, ਸਾਰੇ ਜਿੰਨੇ ਵੀ ਮਤਲਬ ਕਿ ਕਰਵਾ ਰਹੇ ਆ, ਜਿੰਨੇ ਵੀ ਫੈਮ ਮੈਂਬਰ ਨੇ ਇਸ ਕਲੱਬ ਦੇ, ਬਹੁਤ ਵਧੀਆ ਨੇ, ਘੈਂਟ ਗੱਲਬਾਤ ਆ ਸਾਰਾ ਭਾਜੀ ਅਤੇ ਵਧੀਆ ਗਾ। ਬਾਕੀ ਚੱਲੀ ਜਾਂਦਾ ਸਰਕਲ ਬਾਬੇ ਦੀ ਮਿਹਰ ਨਾਲ, ਕਿਰਪਾ ਕੀ। ਅਸੀਂ ਤਾਂ ਕਹਿੰਦੇ ਹਾਂ ਵੀ ਵਧੀਆ ਤੋਂ ਵੀ ਤਕੜਾ ਗਾਹਾਂ ਨੂੰ ਪ੍ਰੋਜੈਕਟ ਹੋਵੇ, ਵਧੀਆ ਕਰਾਉਣ ਵੀ ਦੁਸਹਿਰਾ ਮੇਲਾ ਵਧੀਆ ਭਰਿਆ ਜਾਵੇ।
ਮੇਰਾ ਨਾਮ ਮਨੀਸ਼ ਕਦਗਿੰਨੀ ਹੈ ਜੀ, ਚੇਅਰਮੈਨ ਨੌਜਵਾਨ ਸਭਾ ਵੈਲਫੇਅਰ ਕਮੇਟੀ। ਦੀ ਦੀ ਬਦੀ ਉੱਪਰ ਜਿੱਤ ਹੋਈ ਹੈ, ਉਹਦਾ ਇਹ ਤਿਉਹਾਰ ਦੁਸਹਿਰਾ ਮਨਾਇਆ ਜਾਂਦਾ ਜੀ। ਲਗਾਤਾਰ ਸਾਨੂੰ ਛੇ ਸਾਲ ਹੋ ਗਏ, ਇਹ ਤਿਉਹਾਰ ਬੜਾ ਧੂਮਧਾਮ ਮਨਾਇਆ ਜਾ ਰਿਹਾ ਹੈ। ਹਰ ਸਾਲ ਅਸੀਂ ਇਸ ਦੇ ਜਿਹੜਾ ਮੇਲਾ ਹੋ ਰਿਹਾ, ਇਹਨੂੰ ਅੱਛੀ ਤਰ੍ਹਾਂ ਹੋਰ ਉਚਾਈਆਂ ਵੱਲ ਲੈ ਕੇ ਜਾ ਰਹੇ ਹਾਂ।
ਹਾਂ, ਕਿਵੇਂ ਦੇਖਦੇ ਹੋ ਜਿਹੜਾ ਨੌਜਵਾਨ ਅੱਜ ਦਾ ਇਤਿਹਾਸ ਭੁੱਲਦਾ ਜਾ ਰਿਹਾ, ਚੀਜ਼ਾਂ ਨਾਲ ਕਿਵੇਂ ਲੱਗਦਾ?
ਦੇਖੋ, ਸਾਡੀ ਜਿਹੜੀ ਕਲੱਬ ਦੀ ਕੋਸ਼ਿਸ਼ ਹੈ ਵੀ ਨੌਜਵਾਨ ਨੂੰ, ਸਾਡੀ ਪੁਰਾਣੀ ਨਵੀਂ ਪੀੜ੍ਹੀ ਨੂੰ ਅੱਜ ਦਾ ਜੋ ਇਤਿਹਾਸ ਹੈ, ਜੋ ਸਾਡੇ ਪੁਰਖਿਆਂ ਦਾ ਇਤਿਹਾਸ ਹੈ, ਉਹਦੇ ਬਾਰੇ ਜਾਣੂ ਕਰਵਾ ਸਕੀਏ। ਅਸੀਂ ਉਹਨਾਂ ਨੂੰ, ਉਹਨਾਂ ਵਾਸਤੇ ਹੀ ਸਾਰੇ ਇਹ ਮੇਲੇ ਲੱਗਦੇ ਨੇ। ਮੇਲੇ ਦੇ ਵਿੱਚ ਵੀ ਅੱਗੇ ਅਸੀਂ ਜਿਸ ਤਰ੍ਹਾਂ ਹੋਰ ਕਲਚਰ ਪ੍ਰੋਗਰਾਮ ਸੀ, ਉਹਨੂੰ ਘਟਾ ਕੇ ਸਾਰਾ ਸਿਰਫ ਧਾਰਮਿਕ ਪ੍ਰੋਗਰਾਮ ਹੀ ਕਰਵਾ ਰਹੇ ਹਾਂ ਸਾਰਾ ਇਹ।
ਹਾਂਜੀ, ਕੀ ਨਾਮ ਹੈ ਜੀ?
अ, मेरा नाम है हैप्पी बाबा जी और सभी को मेरी तरफ से जय शंकर महाराज, हर हर महादेव। और हमारे ग्रुप का नाम है happy Baba ji international arts group और हमारा शहर है पातड़ा पंजाब। और आप सभी को सिर्फ मैं यही सूचित करना चाहूँगा, जैसे कि आज के अ, युवा पीढ़ी है, डीजे लगाकर अ, जैसे कि नाचते हैं, उससे अच्छा है कि हम अपने इतिहास बारे, हमारे इतिहास से जुड़ें। और हमने आज यहाँ पे दशहरे के शुभ अवसर पर शिव सती वियोग अपना एक्ट दिखाया था। और अगर आप भी हमारे से जुड़ना चाहते हैं, ऐसा कार्य हम कर, करना चाहते हैं, तो आप हमें इंस्टाग्राम या किसी भी वेबसाइट पर हैप्पी बाबा जी सर्च कर कर कांटेक्ट कर सकते हैं। और वैसे हम आपको नंबर भी बता सकते हैं, हमारा नंबर है इक्यासी चार सौ पैंसठ चौदह पाँच सौ ਪੰਜਾਹ। जय शंकर महाराज, हर हर महादेव।
ਮੇਰਾ ਨਾਮ ਰਿੰਕੂ ਗੋਇਲ ਹੈ ਜੀ, ਪ੍ਰਧਾਨ ਨੌਜਵਾਨ ਸਭਾ ਦੁਸਹਿਰਾ ਮੇਲਾ ਵੈਲਫੇਅਰ ਕਮੇਟੀ ਭਵਾਨੀਗੜ੍ਹ। ਅਸੀਂ ਸਾਰੀ ਸਮੂਹ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅੱਜ ਮੇਲੇ ਦੀ ਰੌਣਕ ਵਧਾਤੀ। ਸਾਰੀ ਸਾਰਿਆਂ ਨੂੰ ਦੁਸਹਿਰੇ ਦੀਆਂ ਵਧਾਈਆਂ ਵੀ ਨੇ, ਜਿੱਥੇ ਇੰਨੇ ਸ਼ਾਂਤਮਈ ਢੰਗ ਨਾਲ ਸਾਡਾ ਪ੍ਰੋਗਰਾਮ, ਜਿੰਨੇ ਸਾਡੇ ਵਲੰਟੀਅਰਸ ਨੇ ਸਾਡੀਆਂ ਸੇਵਾਵਾਂ ਨਿਭਾਈਆਂ, ਉਹਨਾਂ ਦਾ ਧੰਨਵਾਦ। ਸਭ ਤੋਂ ਵੱਧ ਧੰਨਵਾਦ ਹੈ ਸਾਡੇ ਵਿਜੇਂਦਰ ਸਿੰਗਲਾ ਜੀ, ਵਿਕਾਸ ਪੁਰਸ਼, ਕੈਬਨਿਟ ਮੰਤਰੀ ਪੰਜਾਬ ਸਰਕਾਰ, ਤੇ ਅਰਵਿੰਦ ਖੰਨਾ ਜੀ, ਸਾਬਕਾ ਐਮ ਐਲ ਏ ਸੰਗਰੂਰ ਤੇ ਧੂਰੀ, ਸਾਡੇ ਮਿੰਕੂ ਜਵੰਦਾ ਜੀ, ਚੇਅਰਮੈਨ ਅਮੀ ਅ, ਭਾਈ ਗੁਰਦਾਸ ਕਾਲਜ ਤੇ ਸਾਡੇ ਸਮਾਜ ਸੇਵੀ ਨੇ ਬਹੁਤ ਮਿੰਕੂ ਜਵੰਦਾ ਜੀ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਬਹੁਤ ਸਹਿਯੋਗ ਕੀਤਾ ਸਾਨੂੰ, ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਉਰੇ ਪਹੁੰਚੇ ਤੇ ਆਪਦਾ ਪੂਰਾ ਸਮਾਂ ਦੇ ਕੇ ਗਏ। ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਤੇ ਸਿਵਲ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਸਾਡਾ ਪੱਤਰਕਾਰ ਭਾਈਚਾਰਾ ਪੂਰਾ ਸਾਡਾ ਅੱਜ ਡਟ ਕੇ, ਅੱਜ ਪਹਿਲੀ ਵਾਰ ਹੋਇਆ ਵੀ ਸਾਰਾ ਭਾਈਚਾਰਾ, ਪੱਤਰਕਾਰ ਭਾਈਚਾਰਾ ਉਰੇ ਇਕੱਠਾ ਸੀ। ਸ- ਤੁਹਾਡੀਆਂ ਸਾਰੀਆਂ ਕੋਸ਼ਿਸ਼ਾਂ ਨੂੰ ਅਸੀਂ ਸਿਰ ਮੱਥੇ ਸਾਡੇ ਤੇ ਧੰਨਵਾਦ ਆ ਸਾਰਿਆਂ ਦਾ, ਦਿਲੋਂ ਵਧਾਈਆਂ।
ਮਹਿਮਾਨ ਦੇ ਤੌਰ ਤੇ ਪਹੁੰਚੋ, ਕੀ ਕਹੋਗੇ ਇਸ ਬਾਰੇ?
ਅਹ ਤੁਹਾਨੂੰ ਪਤਾ ਹੈ ਆਪਣਾ ਜਿਹੜੇ ਆਪਣਾ ਦੇਸ਼ ਆ, ਆਪਣਾ ਸੱਭਿਆਚਾਰਕ ਆ, ਆਪਣਾ ਕਲਚਰ ਆ, ਤੇ ਇੱਥੇ ਆਪਣਾ ਜਿਹੜਾ ਦੁਸਹਿਰਾ ਤੁਹਾਨੂੰ ਪਤਾ ਇੱਕ ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਹੈ। ਸੋ ਅੱਜ ਉਸੇ ਤਰ੍ਹਾਂ ਆਪਾਂ ਵੀ ਇਸ ਜਿਹੜਾ ਹੈਗਾ ਇਹਨੂੰ ਮਨਾਉਂਦੇ ਆ ਤੇ ਅੱਜ ਇੱਥੇ ਬਹੁਤ ਵਧੀਆ ਪ੍ਰੋਗਰਾਮ ਆ ਜਿਹੜੀ ਨੌਜਵਾਨ ਸਭਾ ਉਹਨਾਂ ਦਾ ਮੈਂ ਅੱਜ ਦੇਖ ਰਿਹਾ ਇੱਥੇ ਜਦੋਂ ਹੁਣ ਆਪ ਹਾਲੇ ਆਈ ਆ ਤਾਂ ਦੇਖਿਆ ਤਾਂ ਜਦੋਂ ਨਿਗਾਹ ਮਾਰੀ ਆ ਤਾਂ ਕਿਆ ਮਤਲਬ ਇਹਨਾਂ ਨੇ ਇੰਨਾ ਵਧੀਆ ਇੰਤਜ਼ਾਮ ਕੀਤਾ ਹੋਇਆ, ਇੰਨਾ ਡਿਸਪਲਿਨਡ ਪ੍ਰੋਗਰਾਮ ਆ, ਕਿੰਨੇ ਲੋਕ, ਕਿੰਨੀ ਇਕੱਠ ਦੇਖੋ। ਸੋ ਜਦੋਂ ਨੌਜਵਾਨ ਲੋਕ ਆਪਣੀ ਇਹ ਚੀਜ਼ਾਂ ਕਰਦੇ ਨੇ, ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਵੀ ਬਹੁਤ ਪਤਾ ਲੱਗਦਾ। ਔਰ ਮੈਂ ਖੁਸ਼ ਬਹੁਤ ਇਹਨਾਂ ਦਾ ਧੰਨਵਾਦ ਕਰਦਾ, ਇਹਨਾਂ ਦਾ ਬਹੁਤ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਕਿ ਇਹਨਾਂ ਨੇ ਮੈਨੂੰ ਇੱਥੇ ਆਉਣ ਦਾ, ਆਪਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਦਿੱਤਾ।
ਤਕਰੀਬਨ ਅਸੀਂ ਦੇਖ ਰਹੇ ਹਾਂ ਵੀ ਚਾਰ ਪੰਜ ਸਾਲ ਤੋਂ ਮੁੱਖ ਮਹਿਮਾਨ ਤੌਰ ਤੇ ਹਰ ਸਾਲ ਤੁਹਾਨੂੰ ਬਣਾਉਂਦੇ ਨੇ ਤੇ ਮੁ-
ਮੁੱਖ ਮੁੱਖ ਮਹਿਮਾਨ ਨਹੀਂ, ਇੱਥੇ ਸਾਰੇ ਮੁੱਖ ਮਹਿਮਾਨ ਤਾਂ ਤੇ ਚਲੋ ਸਾਰੇ ਅਸੀਂ ਮੁੱਖ ਮਹਿਮਾਨ ਆ, ਬਸ ਆਪਸ 'ਚ ਇੱਕ ਪਿਆਰ ਹੈ ਤੇ ਪਿਆਰ ਹੋਣ ਦੇ ਨਾਤੇ ਇਹਨੇ ਮੈਨੂੰ ਬੁਲਾ ਲੈਂਦੇ ਨੇ ਤੇ ਮੈਂ ਉਵੇਂ ਉਹ ਦੋਨੇ ਪੈਰਾਂ ਨਾਲ ਭੱਜਿਆ ਆਉਣਾ। ਤੇ ਬਾਕੀ ਸਾਰੀ ਚੀਜ਼ਾਂ ਤੁਹਾਨੂੰ ਪਤਾ ਹੀ ਪਿਆਰ ਨਾਲ ਹੀ ਸਾਰੇ ਕੁਝ ਚੱਲਦਾ।
ਅ, ਮਿੱਕੂ ਜੀ, ਕਿਸ ਕਿਸ ਤਰੀਕੇ ਦੇਖਦੇ ਹੋ?
ਸੋ ਇਹ
ਧਾਰਮਿਕ ਪ੍ਰੋਗਰਾਮ ਹੈ, ਬਹੁਤ ਪ੍ਰੋਗਰਾਮਾਂ ਤੇ ਦੇਖਿਆ ਜਾਂਦਾ ਕਿ ਰੰਗਾ ਰੰਗ ਪ੍ਰੋਗਰਾਮ ਮਨਾਇਆ ਜਾਂਦਾ ਹੈ, ਪਰ ਇੱਥੇ ਇਸ ਵਾਰ ਜਿਹੜਾ ਧਾਰਮਿਕ ਪ੍ਰੋਗਰਾਮ ਮਨਾਇਆ ਜਾ ਰਿਹਾ ਤਾਂ ਸਾਰੇ ਪ੍ਰੋਗਰਾਮ ਦੇ ਜਿੰਨੇ ਇਵੈਂਟ ਨੇ ਸਾਰੀ ਧਾਰਮਿਕ ਨੇ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਤੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜੀ ਜਦੋਂ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਆ ਉਹ ਕੀ ਜੋ ਕਰਦੇ ਨੇ ਤਾਂ ਉੱਥੋਂ ਉਹਨਾਂ ਦੀ ਸੋਚ ਦਾ ਪਤਾ ਲੱਗਦਾ। ਸੋ ਇੱਥੋਂ ਪਤਾ ਲੱਗਦਾ ਕਿ ਜਿਹੜੇ ਨੌਜਵਾਨ ਸਭਾ ਜੋ ਇਹ ਦੁਸਹਿਰਾ ਮਨਾ ਰਹੇ ਨੇ, ਇਹਨਾਂ ਦੀ ਸੋਚ ਕਿੰਨੀ ਵਧੀਆ। ਇਹ ਜੋ ਐਕਚੁਅਲ 'ਚ ਜਿਸ ਚੀਜ਼ ਦਾ ਜੋ ਪ੍ਰਤੀਕ ਹੈ ਉਹ ਦਿਖਾ ਰਹੇ ਨੇ, ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਹੈ। ਔਰ ਉਹਨੂੰ ਨਾ ਕਿ ਜਿਵੇਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੂੰ ਕਿਵੇਂ ਲੋਕਾਂ ਨੇ ਮਜ਼ਾਕ ਦਾ ਪਾਤਰ ਬਣਾਤਾ ਕਿਤੇ। ਸੋ ਬਹੁਤ ਵਧੀਆ ਲੱਗਦਾ ਕਿ ਲੋਕ ਆਪਣੀ ਜਿਹੜੀ ਚੀਜ਼ਾਂ ਨੇ ਉਹਨੂੰ ਵਧੀਆ ਤੇ ਅੱਛੇ ਤਰੀਕੇ ਨਾਲ ਬਣਾ ਰਹੇ।
ਠੀਕ ਹੈ ਜੀ।
ਦੁਸਹਿਰੇ ਦਾ ਤਿਉਹਾਰ ਅੱਜ ਭਵਾਨੀਗੜ੍ਹ ਦੇ ਵਿੱਚ ਮੁੱਖ ਮਹਿਮਾਨ ਤੌਰ ਤੇ ਪਹੁੰਚੋ, ਕੀ ਕਹੋਗੇ ਇਸ ਬਾਰੇ?
ਮੈਂ ਤਾਂ ਇੱਕ ਮਹਿਮਾਨ ਦੇ ਤੌਰ ਤੇ ਪਹੁੰਚਿਆ। ਬੜੀ ਖੁਸ਼ੀ ਹੈ ਕਿ ਇਸ ਵੱਡੀ ਗਿਣਤੀ ਦੇ ਵਿੱਚ ਦੁਸਹਿਰਾ ਦਾ ਤਿਉਹਾਰ ਹਰ ਸਾਲ ਭਵਾਨੀਗੜ੍ਹ ਦੇ ਵਿੱਚ ਮਨਾਇਆ ਜਾਂਦਾ ਹੈ। ਔਰ ਮੈਂ ਕਮੇਟੀ ਵਾਲੇ ਨੂੰ ਅੱਜ ਇੱਕ ਬੇਨਤੀ ਕਰਾਂਗਾ ਕਿ ਸਾਡੇ ਭਵਾਨੀਗੜ੍ਹ ਦੇ ਵਿੱਚ ਇੱਕ ਸਾਂਝਾ ਰਾਮਲੀਲਾ ਨਹੀਂ ਰੱਖੀ ਜਾਂਦੀ, ਤੇ ਅਗਲੇ ਸਾਲ ਤੋਂ ਆਪਾਂ ਇੱਕ ਰਾਮਲੀਲਾ ਵੀ ਇੱਥੇ ਇੱਕ ਸਾਂਝੀ ਰਾਮਲੀਲਾ ਵੀ ਰੱਖਣੀ ਚਾਹੀਦੀ ਹੈ।